ਜੀ, ਮੈਂ ਸਾਹਨੇਵਾਲ ਤੋਂ ਆਇਆ ਜੀ।
ਅੱਛਾ, ਠੀਕ। ਕੀ ਕਰਨ ਆਏ ਸੀ ਇੱਥੇ?
ਜੀ, ਇੱਥੇ ਵਾਲਾਂ ਦੇ ਬਾਰੇ ਆਇਆ ਠੀਕ ਕਰਾਉਣ।
ਅੱਛਾ ਜੀ।
ਤੇ 2 ਹਫ਼ਤੇ ਹੋਇਆ ਜੇ ਮਸਾਂ ਇਹਨੂੰ, ਤੀਸਰੇ ਹਫ਼ਤੇ ਹੋ ਗਿਆ ਹਾਲ।
ਅੱਛਾ ਜੀ। ਪਹਿਲਾਂ ਦੋ ਵਾਰੀ ਆ ਚੁੱਕੇ ਹੋ ਤੁਸੀਂ ਇੱਥੇ?
ਹਾਂਜੀ, ਦੋ ਵਾਰੀ ਆ ਚੁੱਕਿਆ ਤੇ ਇਹ ਤੀਸਰਾ ਚੱਕਰ ਹੈ ਜੀ।
ਤੇ ਅੱਜ ਤਾਂ Saloon Seal ਹੋ ਚੁੱਕਿਆ, ਪਤਾ ਕਿਉਂ ਹੋਇਆ?
ਜਿਹੜਾ ਅੱਜ ਤਾਂ Saloon Seal ਹੋ ਚੁੱਕਾ ਹੈ।
ਹਾਂਜੀ ਹਾਂਜੀ, ਅੱਜ ਹੀ ਆਇਆ ਜੀ।
ਤੁਹਾਨੂੰ ਪਤਾ ਨਹੀਂ ਹੈਗਾ ਕਿ ਸੰਗਰੂਰ ਦੇ ਵਿੱਚ ਜਿਹੜੇ ਲੋਕਾਂ ਨੇ ਦਵਾਈ ਲਾਈ ਸੀ, ਕੁਛ ਉਹਨਾਂ ਦੇ ਉੱਤੇ ਅੱਖਾਂ ਉੱਤੇ ਕਹਿੰਦੇ ਕਿ ਇਨਫੈਕਸ਼ਨ ਵਗੈਰਾ ਹੋ ਗਿਆ, ਇਸ ਚੀਜ਼ ਬਾਰੇ ਤੁਹਾਨੂੰ ਪਤਾ ਹੈ?
ਜੀ ਨਹੀਂ ਪਤਾ ਚੱਲਿਆ ਜੀ ਮੈਨੂੰ।
ਜਦੋਂ ਤੁਸੀਂ ਇੱਥੇ ਦਵਾਈ ਲਵਾਉਣ ਆਏ ਸੀ, ਤੁਹਾਡੇ ਕੋਈ ਅੱਖਾਂ ਦੇ ਇਨਫੈਕਸ਼ਨ ਵਗੈਰਾ ਕੋਈ ਹੋਇਆ ਸੀ?
ਹਾਂਜੀ। ਜੀ ਨਹੀਂ, ਸਿਰ ਤੇ ਖਾਲੀ ਹੋਏ ਸੀਗੇ ਦਾਣੇ ਵੀਰੇ, ਉਸ ਤੋਂ ਬਾਅਦ ਕੁਛ ਨਹੀਂ ਆਇਆ।
ਉਸ ਤੋਂ ਬਾਅਦ ਕੁਛ ਨਹੀਂ ਹੋਇਆ?
ਨਾ ਜੀ। ਨਹੀਂ ਜੀ।
ਜਾਂ ਕਿੰਨੀ ਵਾਰ, ਦੋ ਵਾਰ ਦਵਾਈ ਲੈ ਚੁੱਕੇ ਹੋ?
ਹਾਂਜੀ।
ਅੱਛਾ, ਤੇ ਅੱਜ ਦੇ ਬਾਰੇ ਤੁਹਾਨੂੰ ਪਤਾ ਸੀ ਇੱਥੇ?
ਜੀ ਨਹੀਂ, ਅੱਜ ਦੇ ਬਾਰੇ ਨਹੀਂ ਪਤਾ, ਤੀਸਰਾ ਰਾਊਂਡ ਹੈਗਾ ਜੀ ਮੇਰਾ ਇੱਥੇ।
ਹਾਂਜੀ ਭਾਜੀ, ਮੈਂ ਰਾਕੇਸ਼ ਕੁਮਾਰ।
ਹਾਂ, ਕੀ ਨਾਮ ਹੈ ਆਪਣਾ? ਕਿੱਥੋਂ ਆਏ ਸਰ?
ਚੰਡੀਗੜ੍ਹ।
ਤਾਂ ਪਹਿਲਾਂ ਵੀ ਤੁਸੀਂ ਇੱਥੇ ਆਏ ਹੋ?
ਪਹਿਲੀ ਇੱਕ ਵਾਰ ਮੈਂ ਲਗਾ ਚੁੱਕਿਆ।
ਅੱਛਾ ਜੀ।
ਮੈਨੂੰ ਤਾਂ ਥੋੜ੍ਹਾ ਜਿਹਾ ਫਰਕ ਲੱਗਿਆ ਜੀ, ਕੋਈ ਮੈਨੂੰ ਇਨਫੈਕਸ਼ਨ ਕੋਈ ਅੱਖਾਂ ਦਾ ਕੋਈ ਕੁਛ ਨਹੀਂ ਥਾ, ਔਰ ਵੈਸੇ ਵੀ ਫਰਕ ਲੱਗਿਆ ਹੈ, ਦੇਖੋ ਤੁਸੀਂ, ਠੀਕ ਹੈ ਨੀ, ਕੋਈ ਇੱਦਾਂ ਦੀ ਕੋਈ ਗੱਲ।
ਹੂੰ ਹੂੰ ਹੂੰ। ਨਹੀਂ ਸਰ, ਜਿਵੇਂ ਕੱਲ੍ਹ ਦੇਖਿਆ ਜਾਂਦਾ ਕਿ ਸੰਗਰੂਰ ਦੇ ਵਿੱਚ ਪਰਸੋਂ ਜਿਹਦੀ ਇੱਕ ਦਵਾਈ ਲੱਗੀ ਸੀ, ਲੋਕਾਂ ਕੈਂਪ ਲਾਇਆ ਗਿਆ ਸੀ ਇਹਨਾਂ ਵੱਲੋਂ, ਨੈਨਕ Saloon ਵਾਲਿਆਂ ਵੱਲੋਂ, ਉੱਥੇ ਕਹਿੰਦੇ ਕਿ ਲੋਕਾਂ ਦੇ ਇਨਫੈਕਸ਼ਨ ਵਗੈਰਾ ਹੋ ਗਿਆ, 60 ਤੋਂ 65 ਬੰਦੇ ਨੇ।
ਫਿਰ ਦੇਖੋ ਜੀ, ਉਰੇ ਵੀ ਦੇਖੋ ਕਿੰਨੇ ਬੰਦਿਆਂ ਨੇ ਲਵਾਇਆ ਹੋਇਆ, ਲਵਾਉਣੇ ਆ ਰਹੇ ਹੈ।
ਹਾਂ,
ਜੇ ਹੁਣ ਜਿਸ ਤਰ੍ਹਾਂ ਤੁਸੀਂ ਸੰਗਰੂਰ ਦਾ ਦੱਸਿਆ, ਤੇ ਇੱਥੇ ਵੀ ਬੰਦਿਆਂ ਨੂੰ ਕਈਆਂ ਨੂੰ ਹੋਣਾ ਚਾਹੀਦਾ।
ਭਾਜੀ, ਉਹ ਲਾਉਣ ਤੋਂ ਪਹਿਲਾਂ ਦੱਸਦੇ ਨੇ।
ਡੇਲੀ ਦਾ 500-700 ਬੰਦਾ ਆ ਰਿਹਾ ਇਹਨਾਂ ਦੇ ਪਾਸ, ਤੇ ਇਸ ਹਿਸਾਬ 'ਤੇ ਤਾਂ ਹਜ਼ਾਰਾਂ ਦੇ ਹਿਸਾਬ 'ਤੇ ਬੰਦੇ ਹੋਣੇ ਚਾਹੀਦੇ ਆ।
Saloon ਜਿਹੜਾ ਹੈਗਾ Seal ਹੋ ਚੁੱਕਿਆ।
ਸਾਨੂੰ ਇਨਫੈਕਸ਼ਨ ਹੁੰਦਾ ਤਾਂ ਅਸੀਂ ਆਉਂਦੇ ਹੀ ਨਾ।
ਦੱਸਦੇ ਨੇ ਨਾਲੇ।
ਜਿਸ ਤਰ੍ਹਾਂ ਹੁਣ ਤੁਸੀਂ ਪੁੱਛਦੇ ਅਸੀਂ ਐਂਟੀ ਹੁੰਦੇ ਇਹਨਾਂ ਦੇ।
ਮਤਲਬ ਜੇ ਤੁਹਾਨੂੰ ਰਿਜ਼ਲਟ ਹੈਗਾ ਹੈ ਤਦੀ ਤੁਸੀਂ ਇੱਥੇ ਆ ਰਹੇ ਹੋ, ਠੀਕ ਹੈ ਨਾ?
ਹਾਂਜੀ ਹਾਂਜੀ, ਜੀ ਜੀ ਜੀ, ਆਹ ਤੁਹਾਡੇ ਸਾਹਮਣੇ ਹੈ ਜੀ, ਆਹ ਦੇਖੋ, ਇਹ ਦੇਖੋ।
ਬਿਲਕੁਲ।
ਬਹੁਤ ਫਰਕ ਹੈ ਜੀ,
ਹਾਂਜੀ, ਮੇਰੇ ਪਾਸ ਫੋਟੋਆਂ ਵੀ ਹੈ ਜਿਸ ਵੇਲੇ ਮੈਂ ਲਵਾ ਕੇ ਲਵਾਉਣੇ ਆਇਆ, ਤੇ ਉਸ ਤੋਂ ਬਾਅਦ ਦੀ ਹੁਣ ਤੁਸੀਂ ਦੇਖ ਲਓ।
ਹਾਂ
ਭਾਜੀ, ਨਾਲੇ ਉਹ ਲਗਾਉਣ ਤੋਂ ਪਹਿਲਾਂ ਦੱਸਦੇ ਨੇ।
ਉਹਨਾਂ ਦੀ ਪਹਿਲੇ ਸ਼ਰਤ ਇਹ ਹੁੰਦੀ ਜੀ, ਆਪਣੇ ਮੋਬਾਇਲ 'ਚ ਜਿਹੜੀ ਹੈ ਆਪਣੇ ਦੀ ਆਪਣੇ ਉਹ ਬਣਾ ਲਓ ਮੂਵੀ, ਠੀਕ ਹੈ ਜੀ।
ਹਾਂ।
ਲਾਉਣ ਤੋਂ ਪਹਿਲੇ ਵੀ ਕਹਿੰਦੇ ਵੀ ਕਿਸੇ ਬੰਦੇ ਦੇ ਅੱਖਾਂ 'ਚ ਇਨਫੈਕਸ਼ਨ ਹੋ ਗਿਆ ਤਾਂ ਘਬਰਾਉਣ ਦੀ ਕੋਈ ਗੱਲ ਨਹੀਂ ਹੈ।
ਹੁਣ ਫਿਲਹਾਲ ਜਿਹੜਾ Saloon Seal ਹੋ ਚੁੱਕਿਆ, ਹੁਣ ਤੁਸੀਂ ਇੱਥੇ ਖੜੋਗੇ, ਜਾਓਗੇ ਤੁਸੀਂ?
ਹਾਲੇ ਸਰ, ਹੁਣ Saloon ਤਾਂ ਟੋਟਲ Seal ਕਰ ਦਿੱਤਾ ਗਿਆ।
ਹਾਂਜੀ,
Saloon ਤਾਂ Seal ਹੋ ਚੁੱਕਿਆ।
ਜਿਹੜਾ Saloon ਆ Seal ਕਰ ਦਿੱਤਾ ਗਿਆ, ਉਹਨਾਂ ਤੇ FIR ਦਰਜ ਹੋ ਗਈ।
ਦੇਖੋ ਫਿਲਹਾਲ ਤਾਂ ਜਾਉਂਗੇ ਜਾਂ ਖੁੱਲ੍ਹੇਗਾ ਫਿਰ ਆਉਂਗੇ,
ਅਸੀਂ ਜਾਵਾਂਗੇ ਜੀ ਹੁਣ ਤਾਂ ਫਿਰ।
ਜੇ ਦੁਬਾਰੇ ਲੱਗੇ, ਅਸੀਂ ਆਵਾਂਗੇ ਦੁਬਾਰੇ ਲਵਾਉਣਾ।
ਆਉਂਗੇ ਦੁਬਾਰਾ ਆਉਂਗੇ।
ਹਾਂਜੀ, ਜੇ ਦੁਬਾਰਾ ਲੱਗੇ।
ਜੀ, ਮੇਰਾ ਨਾਮ ਅਜੇ ਸੋਨੀ ਹੈ ਜੀ।
ਕਿੱਥੋਂ ਆਏ ਹੋ ਸਰ ਜੀ?
ਮੈਂ ਬਿਲਾਸਪੁਰ ਹਿਮਾਚਲ ਤੋਂ ਆਇਆ ਜੀ।
ਆ ਪਹਿਲਾਂ ਵੀ ਤੁਸੀਂ ਇੱਥੇ ਆਏ ਹੋ?
ਮੈਂ ਜੀ 10 ਕੁ ਦਿਨ ਪਹਿਲੇ ਲਗਵਾ ਕੇ ਗਿਆ ਥਾ, ਤਾਂ ਉਸ ਤੋਂ ਬਾਅਦ ਮੈਨੂੰ ਜੀ ਬਹੁਤ ਫਰਕ ਲੱਗਿਆ, ਤਾਂ ਅਸੀਂ ਫੇਰ ਦੁਬਾਰਾ ਆਏ ਹਾਂ।
ਜੀ। ਤੇ ਸਰ, ਕੋਈ ਪੈਸਾ ਪੂਸਾ ਵੀ ਲੈਂਦੇ ਹੈਗੇ ਦਵਾਈ ਦਾ?
ਨਹੀਂ ਜੀ, ਪੈਸਾ ਕੋਈ ਨਹੀਂ ਲਿਆ ਉਹਨਾਂ ਨੇ, ਬਲਕਿ ਉਹ ਤਾਂ ਹਰ ਤਰੀਕੇ ਨਾਲ ਬੰਦੇ ਨੂੰ ਗਾਈਡ ਕਰਦੇ ਆ ਜੀ। ਉਹ ਹਰ ਤਰੀਕੇ ਨਾਲ ਦੱਸਦੇ ਆ ਕਿ ਦਵਾਈ ਲਗਾਉਣ ਦਾ ਤਰੀਕਾ ਕਿੱਦਾਂ ਹੈ, ਕਿ ਦਵਾਈ ਉਹ ਆਪਣੇ ਆਪ ਲਗਾਉਂਦੇ ਆ, ਫਿਰ ਉਹ ਦੱਸਦੇ ਹੈਗੇ ਆ ਕਿ ਦਵਾਈ ਅੱਖਾਂ 'ਚ ਚੱਲ ਜੇਗੀ ਅਗਰ ਬਚਾਉਣਾ ਹੈ ਉਸ 'ਤੇ, ਉਹ ਬਲਕਿ ਆਪਣੇ ਆਪ ਹੀ ਧੋਂਦੇ ਹੈਗੇ ਆ ਉੱਥੇ, ਠੀਕ ਹੈ ਨਾ ਜੀ, ਆਪਣੇ ਆਪ ਹੀ ਧੋਂਦੇ ਹੈਗੇ ਉੱਥੇ। ਇਹ ਨਹੀਂ ਕਹਿੰਦੇ ਆ ਕਿ ਵੀ ਤੁਸੀਂ ਦਵਾਈ ਲਗਾ ਕੇ ਚਲੇ ਜਾਓ, ਆਪਣੇ ਆਪ ਧੋ ਲਓ, ਨਹੀਂ ਜੀ, ਉਹ ਪੂਰੀ ਮਤਲਬ ਸਰਵਿਸ ਪੂਰੀ ਫੁੱਲ ਦਿੰਦੇ।
ਫਿਲਹਾਲ ਜਿਹੜਾ ਹੈਗਾ Seal ਕਰ ਦਿੱਤਾ ਗਿਆ, ਹੁਣ ਤੁਸੀਂ ਕੀ ਕਰੋਗੇ? ਇੱਥੇ ਖੜੋਗੇ ਕਿ ਜਾਂ?
ਅਸੀਂ ਤਾਂ ਜੀ ਉਹਨਾਂ ਤਾਂ ਦੇਖੋ ਇੰਨੇ ਲੋਕ ਖੜੇ ਹੈਗੇ ਆ ਉਰੇ, ਅਸੀਂ ਤਾਂ ਉਹਨਾਂ ਵਾਸਤੇ ਹੀ ਕਰਾਇਆ, ਅਸੀਂ ਨਾਲ ਹੈਗੇ ਆ, ਬਰਾਬਰ ਦੇ ਨਾਲ ਹੈਗੇ ਆ, ਕਿਉਂਕਿ ਅਗਰ ਕਿਸੇ ਦੀ ਅੱਖਾਂ 'ਚ ਕੋਈ ਫਰਕ ਪਿਆ ਹੈਗਾ ਤਾਂ ਇਹ ਉਹਨਾਂ ਦੀ ਹੀ ਬਦੌਲਤ ਹੈਗਾ ਹੈ।
ਖੜੂਗੇ ਜੀ ਨਾਲ ਨਾਲ। ਕਰ ਰਹੇ ਆ, ਉਹ ਆ ਜਾਣ ਤੇ ਅਸੀਂ ਲਵਾਈਏ।
ਉਹ ਉਹਨਾਂ ਨੇ ਖੁਦ ਕਰਿਆ ਹੈ, ਜਿਨ੍ਹਾਂ ਬੰਦਿਆਂ ਨੇ ਆਪਣੇ ਆਪ ਹੀ ਧੋ ਲਿਆ ਜਾਂ ਆਪਣੇ ਹੱਥ ਲਗਾ ਲਏ ਹੈ, ਠੀਕ ਹੈ ਨਾ ਜੀ, ਦਵਾਈ ਆਪਣੇ ਆਪ ਉਹਨਾਂ ਨੇ ਲਗਾ ਲਈ ਹੈ ਕਿਤੇ।
ਸਰ, ਕੀ ਨਾਮ ਹੈ ਆਪਣਾ?
ਮੈਂ ਡਾਕਟਰ ਰਮਨ ਖੰਨਾ ਹੈ, District Ayurvedic Officer cum Drug Inspector।
Sir, ਇਹ ਡਿਪਾਰਟਮੈਂਟ ਵੱਲੋਂ Seal ਕੀਤਾ ਗਿਆ ਹੈ।
ਇਹ ਕੱਲ੍ਹ ਸ਼ਾਮ ਨੂੰ 6 ਵਜੇ ਮੈਨੂੰ ਜ਼ੋਨਲ ਲਾਇਸੈਂਸਿੰਗ ਅਥਾਰਟੀ ਉਹਨਾਂ ਦਾ ਕਾਲ ਆਈ ਸੀਗੀ ਕਿ ਇਸ ਤਰ੍ਹਾਂ ਸੰਗਰੂਰ ਦੇ ਵਿੱਚ ਇਹ ਕੈਂਪ ਲਗਾ ਕੇ ਆਏ ਨੇ, ਜਿਹਦੇ 'ਚ ਗੰਜੇਪਣ ਦਾ ਇਲਾਜ ਕਰਦੇ ਸੀ। ਉੱਥੇ ਜਿਨ੍ਹਾਂ ਦੇ ਦਵਾਈ ਲਗਾਈ ਗਈ ਸੀਗੀ, 60-70 ਮਰੀਜ਼ ਸਿਵਲ ਹਸਪੀਟਲ ਸੰਗਰੂਰ ਖਾਰਿਸ਼ ਨਾਲ, ਐਲਰਜੀ ਦੇ ਰਿਐਕਸ਼ਨ ਨਾਲ, ਸੋਜਾ, ਮੂੰਹ ਦੇ ਸੋਜੇ ਨਾਲ ਉੱਥੇ ਪਹੁੰਚੇ ਨੇ, ਜਿਹਦੇ ਕਰਕੇ ਜਿਹਦਾ ਕਿ ਮਾਣਯੋਗ ਸਿਹਤ ਮੰਤਰੀ ਜੀ ਨੇ ਗੰਭੀਰ ਨੋਟਿਸ ਲਿਆ। ਉਹ ਨੋਟਿਸ ਲੈਣ ਕਰਕੇ ਉਹਨਾਂ ਵੱਲੋਂ ਫਿਰ ਸਿਵਲ ਸਰਜਨ ਸਾਹਿਬ ਨੂੰ ਮੈਸੇਜ ਆਇਆ। ਉਹਨਾਂ ਨੇ ਇੱਥੇ ਜ਼ੋਨਲ ਲਾਇਸੈਂਸਿੰਗ ਅਥਾਰਟੀ ਨੂੰ ਕਿਹਾ ਕਿ ਕਾਰਵਾਈ ਕੀਤੀ ਜਾਵੇ, ਪਰ ਕਿਉਂਕਿ ਜਿਹੜੇ ਪ੍ਰੋਡਕਟ ਲਗਾ ਰਹੇ ਸੀ ਉਹ ਆਯੁਰਵੈਦਿਕ ਪ੍ਰੋਡਕਟ ਸੀ, ਇਸ ਲਈ ਉਹਨਾਂ ਨੇ ਮੈਨੂੰ ਸ਼ਾਮ ਨੂੰ 6 ਵਜੇ ਕਾਲ ਕੀਤੀ ਕਿ ਇਹ ਆਯੁਰਵੈਦਿਕ ਪ੍ਰੋਡਕਟ ਹੈ, ਤੁਸੀਂ ਇਹਦੇ ਖਿਲਾਫ ਕਾਰਵਾਈ ਤੁਹਾਡੇ ਵੱਲੋਂ ਬਣਦੀ ਹੈ। ਤੇ ਸ਼ਾਮ ਨੂੰ 7 ਵਜੇ ਮੈਂ ਆਪਣੀ ਟੀਮ ਨਾਲ ਇੱਥੇ ਆਇਆ ਸੀਗਾ। ਉਦੋਂ ਇਹ ਬੰਦ ਸੀ, ਕਿਉਂਕਿ ਮੈਨੂੰ ਪਤਾ ਲੱਗਿਆ ਸੀਗਾ ਕਿ ਇਹ ਮੰਗਲਵਾਰ, ਵੀਰਵਾਰ ਔਰ ਸ਼ਨੀਵਾਰ ਇੱਥੇ ਦਵਾਈ ਲਗਾਉਂਦੇ ਨੇ। ਫਿਰ ਅਸੀਂ ਡਿਸਾਈਡ ਕੀਤਾ ਕਿ ਸਵੇਰੇ ਇੱਕ ਵਾਰ ਦੁਬਾਰਾ ਆਇਆ ਜਾਏਗਾ। 10 ਵਜੇ ਅਸੀਂ ਇੱਥੇ ਆਏ ਸੀਗੇ ਤੇ ਇਹ ਬੰਦ ਪਿਆ ਸੀ। ਥਰਡ ਫਲੋਰ ਔਰ ਫੋਰਥ ਫਲੋਰ ਦੋਨੋਂ ਪਏ ਸੀ, ਬੰਦ ਪਏ ਸੀ। ਅਸੀਂ ਉਹਨਾਂ ਨੂੰ Seal ਕਰਕੇ ਜਾ ਰਹੇ ਹਾਂ। ਅਸੀਂ ਉਹਦੇ 'ਚ ਇਹ ਲਿਖਿਆ ਹੈ ਕਿ ਤੁਸੀਂ ਜਦੋਂ ਆਓ ਸਾਨੂੰ ਕੰਟੈਕਟ ਕਰੋ, ਫੋਨ ਨੰਬਰ ਉੱਥੇ ਲਿਖਿਆ ਹੋਇਆ ਹੈ। ਅਸੀਂ ਇੱਥੇ ਚੈਕਿੰਗ ਕਰਾਂਗੇ, ਜੋ ਪ੍ਰੋਡਕਟ ਉਹ ਲਗਾਉਂਦੇ ਹੈ ਉਹ ਉਹਦੇ ਸੈਂਪਲ ਲਵਾਂਗੇ ਔਰ ਉਸ ਟੈਸਟ ਕਰਨੇ ਭੇਜਾਂਗੇ, ਕਿਹੜੀ ਕੰਪਨੀ ਤੋਂ ਬਣਾਇਆ ਗਿਆ, ਉਹ ਸਾਰਾ ਕੁਝ ਦੇਖਿਆ ਜਾਊਗਾ। ਉਸ ਹਿਸਾਬ ਨਾਲ ਜੋ ਬਣਦੀ ਕਾਰਵਾਈ ਹੋਊਗੀ ਉਹ ਕੀਤੀ ਜਾਊਗੀ।
Seal ਕਦ ਤੱਕ ਖੁੱਲ ਜਾਏਗੀ ਜੀ ਇਹਨਾਂ ਦੀ?
ਜਦੋਂ ਉਹ ਆ ਕੇ ਇਨਵੈਸਟੀਗੇਸ਼ਨ ਦੇ ਵਿੱਚ ਸ਼ਾਮਿਲ ਹੋਣਗੇ, ਉਸ ਤੋਂ ਬਾਅਦ।
ਜੋ ਆ ਸਰ, ਉਹ ਤੇ ਅੰਦਰ FIR ਵੀ ਦਰਜ ਹੋਈ ਹੋਈ ਉਹਨਾਂ ਤੇ ਕੋਈ?
FIR ਵੀ ਦਰਜ ਹੋਈ ਹੈ ਉੱਥੇ ਸੰਗਰੂਰ, ਹਾਂਜੀ।
ਕਿੰਨੇ ਬੰਦੇ ਦਾ ਪਤਾ ਕੁਛ, ਕਿੰਨੇ ਬੰਦੇ ਦੇ?
ਦੋ ਬੰਦੇ ਸੀਗੇ ਜੀ, ਦੋ ਬੰਦੇ ਨੇ ਜਿਨ੍ਹਾਂ ਦੇ ਖਿਲਾਫ FIR ਦਰਜ ਹੋਈ ਹੈ। ਇੱਕ ਤਾਂ ਅਮਨ ਹੈ ਜਿਹੜਾ ਇੱਥੇ ਹੈ ਔਰ ਇੱਕ ਜਿਹਨੇ ਉੱਥੇ ਆਰਗੇਨਾਈਜ਼ ਕਰਵਾਇਆ ਸੀਗਾ, ਉਹ ਦੋਨਾਂ ਦੇ ਖਿਲਾਫ।